ਹਾਈ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Punjab Exams YouTube channel ਤੇ। ਸੋ ਥੋੜਾ ਕੁ ਚਿਰ ਪਹਿਲਾਂ ਹੀ ਮੈਂ ਇੱਕ ਵੀਡੀਓ ਪਾਈ ਸੀ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਵੀ ਕੁਝ ਪੁਰਾਣੀਆਂ ਪੋਸਟਾਂ ਦਾ ਜੋ ਇੱਕ ਇਸ਼ਤਿਹਾਰ ਸੀ, ਉਹਨੂੰ ਵਿਦਡਰਾ ਕਰ ਲਿਆ ਗਿਆ, ਜਿਹਦੇ ਵਿੱਚ ਸੀਨੀਅਰ ਸਹਾਇਕ ਦੀਆਂ ਤੇ ਹੋਰ ਅਜਿਹੀਆਂ ਖਜ਼ਾਨਾ ਅਫਸਰ ਦੀਆਂ ਪੋਸਟਾਂ ਸੀਗੀਆਂ। ਸੋ ਉਮੀਦ ਤਾਂ ਇਹੀ ਸੀ ਵੀ ਇਹ ਨੋਟਿਸ ਜੋ ਹੈ ਜੀ, ਇਹ ਰੀ ਇਸ਼ੂ ਹੋਊਗਾ, ਫਰੈਸ਼ ਨੋਟਿਸ ਜੋ ਹੈ ਉਹ ਪਾਇਆ ਜਾਣਾ। ਸੋ ਇੰਨੀ ਜਲਦੀ ਪਾ ਦਿੱਤਾ ਜਾਵੇਗਾ, ਇਹ ਨਹੀਂ ਸੀ ਐਕਸਪੈਕਟਡ। ਸੋ ਇਹਨੂੰ ਜੋ ਹੈ ਹੁਣ ਨੋਟਿਸ ਜੋ ਹੈ ਇਹ PSSSB ਦੀ ਸਾਈਟ ਦੇ ਉੱਤੇ ਨਵਾਂ ਨੋਟਿਸ ਅਪਲੋਡ ਕਰ ਦਿੱਤਾ ਗਿਆ ਹੈ ਤੇ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਪੋਸਟਾਂ ਦੀ ਅਗਰ ਇਹਦੇ ਵਿੱਚ ਗੱਲ ਕਰੀਏ ਤਾਂ ਜੀ, ਇਹਦੇ ਪਹਿਲਾਂ ਮੈਂ ਤੁਹਾਨੂੰ ਡੇਟਸ ਦੱਸ ਦਿੰਦੀ ਹਾਂ। 22 ਜੁਲਾਈ 2025 ਤੋਂ ਇਹਦੇ ਵਾਸਤੇ ਅਪਲਾਈ ਕਰ ਸਕਦੇ ਹੋ ਤੇ ਲਾਸਟ ਡੇਟ ਹੈ ਜੀ ਅਪਲਾਈ ਕਰਨ ਦੀ 18 ਅਗਸਤ 2025। ਸੋ ਇਹਦੇ ਲਈ ਪੋਸਟਾਂ ਜੋ ਨੇ ਜੀ, ਵੱਖ-ਵੱਖ ਵਿਭਾਗਾਂ ਦੇ ਵਿੱਚ ਸੀਨੀਅਰ ਸਹਾਇਕ 245 ਜੋ ਨੇ, ਉਹਨਾਂ ਦੀ ਭਰਤੀ ਕੀਤੀ ਜਾਣੀ ਹੈ। ਫਿਰ ਵਿੱਤ ਵਿਭਾਗ ਲੋਕਲ ਆਡਿਟ ਵਿੰਗ ਦੇ ਵਿੱਚ JUNIOR AUDITOR ਦੀਆਂ 62 ਪੋਸਟਾਂ ਨੇ। ਵਿੱਤ ਵਿਭਾਗ ਖਜ਼ਾਨਾ ਤੇ ਲੇਖਾ ਦੇ ਵਿੱਚ 14 JUNIOR AUDITOR ਦੀਆਂ ਪੋਸਟਾਂ ਨੇ। ਵਿੱਤ ਵਿਭਾਗ ਖਜ਼ਾਨਾ ਤੇ ਲੇਖਾ ਦੇ ਵਿੱਚ ਜ਼ਿਲ੍ਹਾ ਖਜ਼ਾਨਚੀ ਦੀ ਇੱਕ ਪੋਸਟ ਹੈ। ਖਜ਼ਾਨਾ ਤੇ ਲੇਖਾ ਸ਼ਾਖਾ ਦੇ ਵਿੱਚ ਖਜ਼ਾਨਾ ਅਫਸਰ ਦੀਆਂ 36 ਪੋਸਟਾਂ ਨੇ। ਪੰਜਾਬ ਰਾਜ ਗੋਦਾਮ ਨਿਗਮ ਸੈਕਟਰ 17B ਦੇ ਵਿੱਚ ਸਬ ਡਿਵੀਜ਼ਨਲ ਆਫੀਸਰ ਦੀਆਂ ਦੋ ਪੋਸਟਾਂ। ਇਹਦੇ ਵਿੱਚ ਹੀ ਸੈਕਸ਼ਨ ਆਫੀਸਰ ਤੇ ਸੈਕਸ਼ਨ ਆਫੀਸਰ ਸਿਵਲ ਤੇ ਬਿਜਲੀ ਦੀਆਂ ਜੋ ਨੇ 4 ਤੇ 3 ਪੋਸਟਾਂ ਨੇ। ਸੋ ਟੋਟਲ 367 ਪੋਸਟਾਂ ਦੇ ਲਈ ਇਹ ਵਾਲਾ ਨੋਟਿਸ ਜੋ ਹੈ ਇਹ ਆਊਟ ਹੋ ਚੁੱਕਿਆ। ਤੇ ਇਹਨਾਂ ਦੇ ਲਈ ਜੀ ਇਹਨਾਂ ਦੀ ਜੋ ਕੈਟੇਗਰੀ ਵਾਈਜ਼ ਵੰਡ ਹੈ, ਉਹ ਤੁਸੀਂ ਡਿਟੇਲ ਦੇ ਵਿੱਚ ਇਹਨਾਂ ਦੇ ਨੋਟਿਸ 'ਚ ਦੇਖ ਸਕਦੇ ਹੋ। ਮੈਂ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਐਜੂਕੇਸ਼ਨਲ ਕੁਆਲੀਫਿਕੇਸ਼ਨਸ ਕੀ ਚਾਹੀਦੀਆਂ ਨੇ, ਫੀਸ ਕੀ ਹੋਊਗੀ ਤੇ ਹੋਰ ਇਹਦੇ ਨਾਲ ਜੋ ਇੰਪੋਰਟੈਂਟ ਡਿਟੇਲਸ ਨੇ, ਉਹ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਸੋ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਸੋ ਪਹਿਲਾਂ ਗੱਲ ਕਰ ਲੈਂਦੇ ਹਾਂ ਜੀ ਐਜੂਕੇਸ਼ਨਲ ਕੁਆਲੀਫਿਕੇਸ਼ਨ ਦੀ। ਸੋ ਸੀਨੀਅਰ ਸਹਾਇਕ ਦੀ ਪੋਸਟ ਵਾਸਤੇ ਬੈਚਲਰ ਡਿਗਰੀ ਹੋਣੀ ਜ਼ਰੂਰੀ ਹੈ। ਇਹਦੇ ਨਾਲ ਹੀ ਕੰਪੀਟੀਟਿਵ ਟੈਸਟ ਕੁਆਲੀਫਾਈ ਕਰਨਾ ਜ਼ਰੂਰੀ ਹੈ, ਜੋ ਵੀ ਤੁਹਾਡੇ ਟਾਈਮ ਟੂ ਟਾਈਮ ਹੁੰਦੇ ਨੇ। Possess at least 120 hours course with hands on experience in the use of personal computer or information technology. ਤੁਹਾਨੂੰ ਪਤਾ ਹੀ ISO 9001 ਤੋਂ ਸਰਟੀਫਾਈਡ ਹੋਣਾ ਚਾਹੀਦਾ ਹੁੰਦਾ। ਤੇ ਇਸ ਤੋਂ ਇਲਾਵਾ ਜੀ ਇਹ ਜਿਹੜਾ person as a senior assistant ਜਿਹਨੂੰ ਅਪਾਇੰਟ ਕੀਤਾ ਜਾਊਗਾ, ਉਹਨਾਂ ਨੂੰ ਇੱਕ ਟਾਈਪਿੰਗ ਟੈਸਟ ਵੀ ਕੁਆਲੀਫਾਈ ਕਰਨਾ ਪੈਂਦਾ ਇੰਗਲਿਸ਼ ਤੇ ਪੰਜਾਬੀ ਟਾਈਪ ਰਾਈਟਿੰਗ ਦੇ ਵਿੱਚ ਔਨ ਕੰਪਿਊਟਰ, ਤੇ ਇਹ ਬੋਰਡ ਦੁਆਰਾ ਹੀ ਲਿਆ ਜਾਂਦਾ ਹੈ। ਸੋ ਇਹ ਸੀਨੀਅਰ ਸਹਾਇਕ ਦੀਆਂ ਕੁਆਲੀਫਿਕੇਸ਼ਨਸ ਨੇ। JUNIOR AUDITOR ਦੀਆਂ ਕੁਆਲੀਫਿਕੇਸ਼ਨਸ ਨੇ ਜੀ, ਬੀਕਾਮ ਹੋਣੀ ਚਾਹੀਦੀ ਹੈ ਜਾਂ ਐਮਕਾਮ ਹੋਣੀ ਚਾਹੀਦੀ ਹੈ as per Appendix B of Punjab Local Audit Service Rules. ਸੋ ਇਹਦੀਆਂ ਇਹ ਇਹਨਾਂ ਨੇ ਹੀ ਇਹਦੇ ਨਾਲ ਹੀ ਦੱਸਿਆ ਹੋਇਆ। ਤੇ ਉਸ ਤੋਂ ਬਾਅਦ ਜੀ JUNIOR AUDITOR ਖਜ਼ਾਨਾ ਤੇ ਲੇਖਾ ਦੇ ਲਈ ਵੀ ਬੀਕਾਮ ਫਸਟ ਡਿਵੀਜ਼ਨ ਹੋਣੀ ਚਾਹੀਦੀ ਹੈ ਤੇ ਇਹਦੇ ਨਾਲ ਤੁਹਾਡੇ ਤੋਂ ਟਾਈਪ ਰਾਈਟਿੰਗ ਦੀ ਸਪੀਡ ਵੀ ਮੰਗੀ ਗਈ ਹੈ 30 words per minute in English. ਉਸ ਤੋਂ ਬਾਅਦ graduate from a university qualification ਮੰਗੀ ਗਈ ਹੈ ਜੀ ਜ਼ਿਲ੍ਹਾ ਖਜ਼ਾਨਚੀ ਖਜ਼ਾਨਾ ਤੇ ਲੇਖਾ ਵਾਸਤੇ। ਖਜ਼ਾਨਾ ਅਫਸਰ ਦੇ ਵਾਸਤੇ ਜੀ graduate of recognized university, preference to be given to commerce graduates. ਤਾਂ ਖਜ਼ਾਨਾ ਵਾਲਿਆਂ ਵਾਸਤੇ ਵੀ ਬੀਕਾਮ ਵਾਲੇ ਉਮੀਦਵਾਰਾਂ ਨੂੰ ਹੀ ਤਰਜੀਹ ਦਿੱਤੀ ਜਾਊਗੀ, ਪ੍ਰੈਫਰੈਂਸ ਉਹਨਾਂ ਨੂੰ ਹੀ ਦਿੱਤੀ ਜਾਊਗੀ। ਬਟ ਇਹਦੇ ਵਿੱਚ ਇਹੀ ਹੈ ਕਿ ਮੈਰਿਟ ਦੇ ਆਧਾਰ ਤੇ ਪਹਿਲਾਂ ਤਾਂ ਜੋ ਲਿਸਟਾਂ ਤਿਆਰ ਹੋਣੀਆਂ ਨੇ, ਉਸ ਤੋਂ ਬਾਅਦ ਜਿਨ੍ਹਾਂ ਦੇ ਉਮੀਦਵਾਰਾਂ ਦੇ ਨੰਬਰ ਬਰਾਬਰ ਹੋਣਗੇ, ਉਹਨਾਂ ਵਿੱਚੋਂ ਬੀਕਾਮ ਵਾਲੇ ਬੰਦੇ ਨੂੰ ਜੋ ਹੈ ਪ੍ਰੈਫਰੈਂਸ ਦਿੱਤੀ ਜਾਊਗੀ। ਸਬ ਡਿਵੀਜ਼ਨਲ ਅਫਸਰ ਸਿਵਲ ਦੇ ਲਈ ਗ੍ਰੈਜੂਏਟ ਹੋਣਾ ਜ਼ਰੂਰੀ ਹੈ in civil engineering, diploma in civil engineering from a recognized university ਵੀ ਹੋ ਸਕਦਾ। ਉਹਦੇ ਨਾਲ ਤੁਹਾਨੂੰ 7 ਸਾਲਾਂ ਦਾ ਐਕਸਪੀਰੀਅੰਸ ਚਾਹੀਦਾ। ਅਗਰ ਤੁਸੀਂ ਗ੍ਰੈਜੂਏਟ ਹੋ ਤਾਂ ਤੁਹਾਨੂੰ 2 ਸਾਲਾਂ ਦਾ ਜਾਂ 5 ਸਾਲਾਂ ਦਾ ਐਕਸਪੀਰੀਅੰਸ ਚਾਹੀਦਾ। ਸੈਕਸ਼ਨ ਆਫੀਸਰ ਸਿਵਲ ਦੇ ਲਈ ਵੀ ਤੁਹਾਨੂੰ ਡਿਪਲੋਮਾ ਇਨ ਸਿਵਲ ਇੰਜੀਨੀਅਰਿੰਗ ਹੋਣਾ ਚਾਹੀਦਾ। ਸੈਕਸ਼ਨ ਆਫੀਸਰ ਬਿਜਲੀ ਦੇ ਲਈ ਤੁਹਾਨੂੰ should pass diploma in electrical engineering or a higher qualification. ਤੇ ਇਹਦੇ ਨਾਲ ਨਾਲ ਜੀ 10ਵੀਂ ਪੱਧਰ ਤੇ ਪੰਜਾਬੀ ਜਾਂ ਇਸ ਦੇ ਬਰਾਬਰ ਦੀ ਯੋਗਤਾ ਪਾਸ ਕੀਤੀ ਹੋਣੀ ਲਾਜ਼ਮੀ ਹੈ। ਤੇ ਜਿਨ੍ਹਾਂ ਨੇ ਵੀ ਪੰਜਾਬੀ 10ਵੀਂ ਪੱਧਰ ਦੀ ਨਹੀਂ ਪਾਸ ਕੀਤੀ ਹੁੰਦੀ, ਉਹਨਾਂ ਦੇ ਲਈ ਉਹ ਇਹਨਾਂ ਦੇ ਵਾਸਤੇ ਅਪਲਾਈ ਨਹੀਂ ਕਰ ਸਕਦੇ। I think ਅੱਜ ਸ਼ਾਇਦ ਲਾਸਟ ਡੇਟ ਹੈ ਪੰਜਾਬੀ ਐਡੀਸ਼ਨਲ ਦਾ ਐਗਜ਼ਾਮ ਅਪਲਾਈ ਕਰਨ ਦੀ। ਸੋ ਅਗਰ ਕਿਸੇ ਨੇ ਅਪਲਾਈ ਕਰਨਾ ਹੋਵੇ ਤਾਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਉਸ ਤੋਂ ਬਾਅਦ ਜੀ ਸੀਨੀਅਰ ਸਹਾਇਕ ਦਾ ਪੇ ਸਕੇਲ ਜੋ ਹੈ ਜੀ ਲੈਵਲ 6 ਰਹੇਗਾ, 35,400। ਸੀਨੀਅਰ ਸਹਾਇਕ, JUNIOR AUDITOR, ਜ਼ਿਲ੍ਹਾ ਖਜ਼ਾਨਚੀ, ਖਜ਼ਾਨਾ ਅਫਸਰ, ਸੈਕਸ਼ਨ ਆਫੀਸਰ, ਸੈਕਸ਼ਨ ਆਫੀਸਰ, ਇਹਨਾਂ ਸਭ ਦਾ ਜੋ ਪੇ ਸਕੇਲ ਹੈ, that will be level 6। Sub divisional officer civil ਦਾ ਜੋ ਹੈ ਲੈਵਲ 8 ਹੋਊਗਾ। ਏਜ ਦੀ ਗੱਲ ਕਰੀਏ ਤਾਂ ਜੀ 18 ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ। ਜਨਰਲ ਸ਼੍ਰੇਣੀ ਦੇ ਉਮੀਦਵਾਰਾਂ ਦੀ ਉੱਪਰਲੀ ਉਮਰ ਸੀਮਾ ਜੋ 37 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਬਾਕੀਆਂ ਨੂੰ ਜਿਵੇਂ ਤੁਹਾਨੂੰ ਪਤਾ ਹੀ ਹੈ, 5 ਤੇ 8 ਸਾਲ ਦੀ ਜੋ ਹੈ ਐਕਸਟੈਂਸ਼ਨ ਦਿੱਤੀ ਜਾਂਦੀ ਹੈ ਐਜ਼ ਪਰ there category. ਹੁਣ ਗੱਲ ਕਰਦੇ ਹਾਂ ਜੀ ਇੰਪੋਰਟੈਂਟ ਜਿਹੜਾ ਇਹਨਾਂ ਨੇ ਪਿਛਲਾ ਇਸ਼ਤਿਹਾਰ ਰੱਦ ਕੀਤਾ ਹੈ ਅੱਜ, ਉਹਦੇ ਬਾਰੇ ਕਿ ਜਿਨ੍ਹਾਂ ਨੇ ਇਸ਼ਤਿਹਾਰ ਨੰਬਰ 5 ਆਫ 2023 ਅਧੀਨ ਸੀਨੀਅਰ ਸਹਾਇਕ ਦੀਆਂ ਪੋਸਟਾਂ, JUNIOR AUDITOR ਦੀਆਂ ਅਸਾਮੀਆਂ ਸੀਗੀਆਂ 60, ਜ਼ਿਲ੍ਹਾ ਖਜ਼ਾਨਚੀ ਦੀ ਇੱਕ ਅਸਾਮੀ ਸੀਗੀ, JUNIOR AUDITOR ਦੀਆਂ 14, ਖਜ਼ਾਨਾ ਅਫਸਰ ਦੀਆਂ 36 ਅਸਾਮੀਆਂ। ਸੋ ਇਹ ਉਹਨਾਂ ਨੇ ਜੋ ਆਪਣਾ ਉਸ ਟਾਈਮ ਤੇ ਇਹਦੇ ਲਈ ਅਪਲਾਈ ਕੀਤਾ ਸੀਗਾ, ਉਹਨਾਂ ਉਮੀਦਵਾਰਾਂ ਦੀ ਉਮਰ ਸੀਮਾ ਉਸੇ ਇਸ਼ਤਿਹਾਰ ਵਿੱਚ ਦਰਸਾਈ ਮਿਤੀ ਅਨੁਸਾਰ ਮੰਨੀ ਜਾਵੇਗੀ। ਭਾਵ 5 ਆਫ 2023 ਅਤੇ 13 ਆਫ 2023 ਲਈ 1/1/2023 ਅਤੇ 7 ਆਫ 2024 ਲਈ 1/1/2024 ਹੀ ਮੰਨੀ ਜਾਵੇਗੀ ਅਤੇ ਪ੍ਰੀਖਿਆ ਫੀਸ ਦੀ ਅਦਾਇਗੀ ਤੋਂ ਵੀ ਛੋਟ ਹੋਵੇਗੀ। Means they do not need to pay their fees again, ਕਿਉਂਕਿ ਉਹਨਾਂ ਨੇ ਆਲਰੇਡੀ ਉਹਦੇ ਵਾਸਤੇ ਅਪਲਾਈ ਕੀਤਾ ਹੋਇਆ ਸੀ ਤੇ ਐਗਜ਼ਾਮ ਨਹੀਂ ਹੋਇਆ। It means ਉਹਨਾਂ ਦੀ ਫੀਸ ਐਡਜਸਟ ਕਰ ਦਿੱਤੀ ਜਾਊਗੀ ਤੇ ਉਹਨਾਂ ਨੂੰ ਦੁਬਾਰਾ ਹੁਣ ਫੀਸ ਨਹੀਂ ਭਰਨੀ ਪਊਗੀ, but yes, you have to fill the form again. ਤੇ ਅਗਰ ਆਪਾਂ ਫੀਸ ਦੀ ਗੱਲ ਕਰੀਏ ਤਾਂ ਜੀ ਜਨਰਲ ਕੈਟੇਗਰੀ ਦੇ ਲਈ 1000, ਐਸਸੀ, ਬੀਸੀ, ਆਰਥਿਕ ਤੌਰ ਤੇ ਕਮਜ਼ੋਰ ਵਰਗ ਦੇ ਲਈ 250 ਰੁਪਏ, ਸਾਬਕਾ ਫੌਜੀ ਤੇ ਆਸ਼ਰਿਤ ਦੇ ਲਈ 200 ਤੇ ਫਿਜ਼ੀਕਲ ਹੈਂਡੀਕੈਪ ਦੇ ਲਈ 500 ਰੁਪਏ ਫੀਸ ਜੋ ਹੈ ਐਗਜ਼ਾਮ ਫੀਸ ਰੱਖੀ ਗਈ ਹੈ। ਤੇ ਇਹਦੇ ਲਈ ਜੋ ਚੋਣ ਵਿਧੀ ਹੈ ਜੀ, objective type multiple choice questions ਦਾ ਟੈਸਟ ਹੋਊਗਾ।
ਅੰਗਰੇਜ਼ੀ ਤੇ ਪੰਜਾਬੀ ਦਾ ਟਾਈਪਿੰਗ ਟੈਸਟ ਦਰਸਾਈਆਂ ਗਈਆਂ ਅਸਾਮੀਆਂ ਦੇ ਲਈ ਹੋਵੇਗਾ। ਤੇ ਜਿਹੜੀਆਂ ਇੱਕ ਇਹਨਾਂ ਨੇ JUNIOR AUDITOR ਖਜ਼ਾਨਾ ਤੇ ਲੇਖਾਂ ਦੀਆਂ 14 ਅਸਾਮੀਆਂ ਸੀ, ਉਹਨਾਂ ਲਈ ਸਿਰਫ ਅੰਗਰੇਜ਼ੀ ਦਾ ਟਾਈਪਿੰਗ ਟੈਸਟ ਹੀ ਹੋਊਗਾ। ਤੇ ਇਹਦਾ ਜੋ ਸਿਲੇਬਸ ਵਗੈਰਾ, ਵੈਸੇ ਤਾਂ PSSSB ਦੇ ਆਲਮੋਸਟ ਐਗਜ਼ਾਮਸ ਦਾ ਸਿਲੇਬਸ ਕਾਮਨ ਹੀ ਹੁੰਦਾ, ਬਟ ਇਹ ਲੇਟਰ ਔਨ ਵੈਬਸਾਈਟ ਤੇ ਅਪਲੋਡ ਕਰ ਦਿੱਤਾ ਜਾਊਗਾ। ਤੇ ਜਿਹੜੇ ਬੱਚਿਆਂ ਨੇ ਪੁਰਾਣੇ ਇਸ਼ਤਿਹਾਰ ਦੇ ਵਿੱਚ ਅਪਲਾਈ ਕੀਤਾ ਸੀਗਾ, ਤਾਂ ਉਹਨਾਂ ਨੂੰ ਆਪਣੇ ਪਹਿਲੇ ਦਿੱਤੇ ਯੂਜ਼ਰ ਆਈਡੀ ਤੇ ਪਾਸਵਰਡ ਨਾਲ ਹੀ ਲੌਗਇਨ ਕਰਨਾ ਹੈ। ਉਹਨਾਂ ਨੂੰ ਦੁਬਾਰਾ ਰਜਿਸਟਰ ਕਰਨ ਦੀ ਕੋਈ ਲੋੜ ਨਹੀਂ ਹੈ। ਤੇ ਬਾਕੀ ਇਹਦੇ ਤੇ ਹੋਰ ਵੀ ਵੇਰਵੇ ਦਿੱਤੇ ਹੋਏ ਨੇ। ਸੋ ਅਪਲਾਈ ਕਰਨ ਤੋਂ ਪਹਿਲਾਂ ਪੂਰਾ ਜੋ ਨੋਟਿਸ ਹੈ, ਇੱਕ ਵਾਰੀ ਜ਼ਰੂਰ ਪੜ੍ਹ ਲਿਓ, ਸਾਰੀਆਂ ਹਦਾਇਤਾਂ ਉਹਦੇ ਵਿੱਚ ਦਿੱਤੀਆਂ ਹੋਈਆਂ ਨੇ। ਸਟਿਲ ਅਗਰ ਤੁਹਾਨੂੰ ਕੋਈ ਵੀ ਇਹਦੇ ਵਿੱਚ ਕੋਈ ਹੋਰ ਡਾਊਟ ਹੈਗਾ, ਤਾਂ ਤੁਸੀਂ ਮੈਨੂੰ ਵੀਡੀਓ ਦੇ ਨੀਚੇ ਕਮੈਂਟ ਕਰਕੇ ਪੁੱਛ ਸਕਦੇ ਹੋ, ਜਾਂ ਫਿਰ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ ਤੇ ਉੱਥੇ ਤੁਸੀਂ ਸਾਨੂੰ ਇਹਦੇ ਰਿਗਾਰਡਿੰਗ ਹੋਰ ਕੋਈ ਵੀ ਤੁਹਾਨੂੰ ਜਾਣਕਾਰੀ ਚਾਹੀਦੀ ਹੋਵੇ ਤਾਂ ਲੈ ਸਕਦੇ ਹੋ। ਸੋ ਜ਼ਰੂਰ ਅਪਲਾਈ ਕਰਿਓ ਜਿਹੜੇ ਵੀ ਇਹਨਾਂ ਪੋਸਟਾਂ ਦੇ ਲਈ ਇੰਟਰਸਟਿਡ ਨੇ। ਅੱਛੀਆਂ ਪੋਸਟਾਂ ਆਈਆਂ ਨੇ ਤੇ ਕੁਛ ਕੁ ਪੋਸਟਾਂ ਘਟਾ ਵੀ ਦਿੱਤੀਆਂ ਗਈਆਂ ਨੇ। ਸਟਿਲ ਚਲੋ, ਇਹਨਾਂ ਪੋਸਟਾਂ ਵਾਸਤੇ ਜ਼ਰੂਰ ਅਪਲਾਈ ਕਰੋ if you are eligible. ਤੇ ਇਹਦਾ ਜੋ ਕਾਫੀ ਹੱਦ ਤੱਕ ਸਿਲੇਬਸ ਹੈ ਪੰਜਾਬੀ ਦਾ, ਹਿਸਟਰੀ ਦਾ, ਉਹ ਮੇਰੇ ਚੈਨਲ ਤੇ ਤੁਸੀਂ ਉਹਨਾਂ ਦੀਆਂ ਪੁਰਾਣੀਆਂ ਵੀਡੀਓਜ਼ ਵੀ ਦੇਖ ਸਕਦੇ ਹੋ। ਬਾਕੀਆਂ ਨਾਲ ਵੀ ਵੀਡੀਓ ਜ਼ਰੂਰ ਸ਼ੇਅਰ ਕਰਿਓ ਤੇ ਚੈਨਲ ਦੇ ਨਾਲ ਜੁੜੇ ਰਹੋ। Thank you, thanks for watching.